ਕਿਹਾ ਜਾਂਦਾ ਕਿ ਖੂਨ ਦੇ ਰਿਸ਼ਤੇ ਖੂਨ ਦੇ ਰਿਸ਼ਤੇ ਹੁੰਦੇ ਨੇ। ਇਹ ਖੂਨ ਦੇ ਰਿਸ਼ਤੇ ਇਸ ਤਰ੍ਹਾਂ ਦੇ ਰਿਸ਼ਤੇ ਹੁੰਦੇ ਨੇ ਕਿ ਸੁੱਖ ਦੁੱਖ ਦੇ ਵਿੱਚ ਇੱਕ ਦੂਜੇ ਨਾਲ ਖੜ੍ਹੇ ਦਿਖਾਈ ਦਿੰਦੇ ਨੇ। ਜਦੋਂ ਵੀ ਕਿਸੇ ਦੇ ਮੁਸੀਬਤ ਆਉਂਦੀ ਹੈ, ਜਦੋਂ ਵੀ ਕਿਸੇ ਪੀੜ ਆਉਂਦੀ ਹੈ, ਤਾਂ ਇਹ ਨਜ਼ਦੀਕੀ ਰਿਸ਼ਤੇ, ਖੂਨ ਦੇ ਰਿਸ਼ਤੇ ਹੀ ਸਾਥ ਦਿੰਦੇ ਨੇ। ਇਹੀ ਉਸ ਮੁਸੀਬਤ ਦੇ ਵਿੱਚ ਉਸ ਵਿਅਕਤੀ ਨੂੰ ਮੁਸੀਬਤ ਦੇ ਵਿੱਚੋਂ ਕੱਢਦੇ ਨੇ। ਕਿਹਾ ਜਾਂਦਾ ਹੈ ਕਿ ਜਦੋਂ ਕੋਈ ਮੁਸੀਬਤ ਹੋਵੇ, ਸਮੱਸਿਆ ਹੋਵੇ, ਜਦੋਂ ਨਜ਼ਦੀਕੀ ਰਿਸ਼ਤੇਦਾਰ ਕੰਧ ਨਾਲ ਕੰਧਾ ਲਾ ਕੇ ਖੜ੍ਹੇ ਹੋਣ ਤਾਂ ਦੁੱਖ ਤਕਲੀਫ ਘੱਟ ਜਾਂਦੀ ਹੈ। ਪਰ ਲੱਗਦਾ ਕਿ ਹੁਣ ਜਿਹੜਾ ਸਮਾਂ ਚੱਲ ਰਿਹਾ ਉਸ ਸਮੇਂ ਨੂੰ ਦੇਖ ਕੇ ਕਿਹਾ ਜਾ ਸਕਦਾ ਕਿ ਖੂਨ ਦੇ ਰਿਸ਼ਤੇ ਪਾਣੀ ਹੋਣ ਲੱਗੇ। ਇਸ ਖੂਨ ਦੇ ਰਿਸ਼ਤਿਆਂ 'ਤੇ ਪੈਸਾ ਹੈਵੀ ਹੋਣ ਲੱਗ ਗਿਆ। ਜਦੋਂ ਖੂਨ ਦੇ ਰਿਸ਼ਤਿਆਂ 'ਤੇ ਪੈਸਾ ਹੈਵੀ ਹੋਣ ਲੱਗ ਜੇ ਤਾਂ ਉਹਦਾ ਪਰਿਣਾਮ ਹਮੇਸ਼ਾ ਇਸ ਤਰ੍ਹਾਂ ਦਾ ਹੁੰਦਾ, ਦਰਦਨਾਕ ਹੁੰਦਾ, ਜਿਹਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਕਿਉਂਕਿ ਬੀਤੇ ਦਿਨ ਜੋ ਇੱਕ ਮਾਮਲਾ ਸਾਹਮਣੇ ਆਇਆ, ਉਹ ਵਾਕਈ ਰਿਸ਼ਤਿਆਂ 'ਤੇ ਕਈ ਤਰ੍ਹਾਂ ਦੇ ਪ੍ਰਸ਼ਨ ਖੜ੍ਹੇ ਕਰਦਾ। ਉਹ ਵਾਕਈ ਹੀ ਦਿਲ ਨੂੰ ਇੱਕ ਤਰ੍ਹਾਂ ਦਾ ਹਿਲਾ ਦੇਣ ਵਾਲਾ, ਦਰਦ ਦੇਣ ਵਾਲਾ ਕਿ ਉਹ ਵਿਅਕਤੀ ਦੇ ਕੋਲ ਲੱਖਾਂ ਕਰੋੜਾਂ ਦੀ ਜਾਇਦਾਦ ਸੀ, ਉਹ ਵਿਅਕਤੀ, ਉਹ ਪਰਿਵਾਰ ਲੱਖਾਂ ਕਰੋੜਾਂ ਦਾ ਮਾਲਕ ਸੀ, ਪਰ ਨਜ਼ਦੀਕੀ ਰਿਸ਼ਤੇ ਵਿੱਚ ਨਾਨੇ ਅਤੇ ਮਾਮੇ ਨੇ ਉਹ ਪੈਸਾ ਕਿਸੇ ਨਾ ਕਿਸੇ ਤਰੀਕੇ ਲੈ ਲਿਆ ਕਿ ਸਮੇਂ ਆਉਣ 'ਤੇ ਵਾਪਸ ਕੀਤਾ ਜਾਵੇਗਾ, ਜ਼ਮੀਨ ਲੈ ਕੇ ਦੇ ਦਿੱਤੀ ਜਾਵੇਗੀ। ਪਰ ਬਾਰ-ਬਾਰ ਮੰਗਣ 'ਤੇ ਜਦੋਂ ਪੈਸਾ ਨਾ ਮਿਲਿਆ, ਉਹ ਵਿਅਕਤੀ ਜਿਹੜਾ ਪੈਸੇ ਮੰਗਦਾ ਸੀ, ਜਿਹੜਾ ਜਿਹਦਾ ਹੱਕ ਸੀ, ਅਧਿਕਾਰ ਸੀ, ਉਹ ਰੁਪਈਏ ਰੁਪਈਏ ਦੇ ਲਈ, ਸੌ ਸੌ ਰੁਪਈਏ ਲਈ ਮੰਗ ਕੇ ਆਪਣਾ ਜੀਵਨ ਗੁਜ਼ਰ ਬਸਰ ਕਰ ਰਿਹਾ ਸੀ। ਬਾਰ-ਬਾਰ ਮੰਗਣ 'ਤੇ ਜਦੋਂ ਪੈਸੇ ਨਾ ਮਿਲੇ, ਇੱਕ ਤਰ੍ਹਾਂ ਜਲੀਲ ਕੀਤਾ ਗਿਆ, ਤਾਂ ਦੁਖੀ ਹੋ ਕੇ, ਤੰਗ ਹੋ ਕੇ ਉਸ ਨੌਜਵਾਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਸੁਸਾਈਡ ਕਰ ਲਿਆ। ਉਸ ਤੋਂ ਬਾਅਦ ਸ਼ੰਭੂ ਪੁਲਿਸ ਵੱਲੋਂ ਕੇਸ ਦਰਜ ਕੀਤਾ ਗਿਆ। ਉਸ ਕੇਸ ਦਰਜ ਜੋ ਕੀਤਾ ਗਿਆ, ਉਹਦੇ ਵਿੱਚ ਨਾਨਾ, ਮਾਮਾ, ਪਰ ਕਹਿੰਦੇ ਜਦੋਂ ਪੈਸਾ ਸਾਹਮਣੇ ਦਿਖਦਾ ਹੋਵੇ ਤਾਂ ਇਹ ਵੀ ਹੋ ਸਕਦਾ ਕਈ ਵਾਰ ਆਪਾਂ ਵੀ ਸੁਣਨ ਨੂੰ, ਸਭ ਨੂੰ ਸੁਣਨ ਨੂੰ ਮਿਲਦਾ ਕਿ ਨਜ਼ਦੀਕੀ ਰਿਸ਼ਤੇਦਾਰਾਂ ਦੀ ਵੀ ਨੀਅਤ ਖਰਾਬ ਹੋ ਜਾਂਦੀ ਹੈ। ਉਹ ਜਿਹੜੇ ਖੂਨ ਦੇ ਰਿਸ਼ਤੇ ਹੁੰਦੇ ਨੇ, ਜਦੋਂ ਇਹੋ ਜਿਹੀ ਨੀਅਤ ਖਰਾਬ ਹੋ ਜਾਵੇ, ਉਹ ਪੈਸੇ 'ਤੇ ਨਜ਼ਰ ਪੈ ਜਾਵੇ, ਤਾਂ ਇੱਕ ਦਿਨ ਉਹ ਰਿਸ਼ਤੇ ਤਾਂ ਪਾਣੀ ਵਾਂਗ ਦਿਖਾਈ ਦਿੰਦੇ ਨੇ, ਉਹਦਾ ਰਿਜ਼ਲਟ ਵੀ ਇੱਕ ਦਿਨ ਮਾੜਾ ਹੀ ਆਉਂਦਾ।
ਦੋਸਤੋ, ਜਦੋਂ ਤੀਹ ਲੱਖ ਰੁਪਈਆ ਬਲਜਿੰਦਰ ਸਿੰਘ ਦੇ ਨਾਮ ਕੀਤਾ ਗਿਆ ਤਾਂ ਬਲਜਿੰਦਰ ਸਿੰਘ ਦੀ ਆ ਕਹਿ ਸਕਦੇ ਹਾਂ ਉਹ ਉਸ ਟਾਈਮ ਨਾਬਾਲਗ ਸੀ, ਪਰ ਉਹਨਾਂ ਨੂੰ ਲੱਗਦਾ ਸੀ ਕਿ ਕਿ ਜਦੋਂ ਵੱਡਾ ਹੋਏਗਾ ਉਹ ਰਕਮ ਦੇ। ਦੋਸਤੋ, ਆਰੋਪ ਹੈ ਕਿ ਬਲਜਿੰਦਰ ਸਿੰਘ ਦੇ ਨਾਨਾ ਕਰਮ ਸਿੰਘ ਅਤੇ ਉਹਦੇ ਮਾਮਾ ਗੁਰਵਿੰਦਰ ਸਿੰਘ ਨੇ ਆਪਣੇ ਜਿਹੜਾ ਕੁਲਦੀਪ ਸਿੰਘ ਦੀ ਬੇਟੀ ਅਤੇ ਉਹਦੇ ਬੇਟਾ ਬਲਜਿੰਦਰ ਸਿੰਘ ਦੇ ਇਲਾਵਾ ਜਿਹੜੀ ਉਹਦੀ ਪਤਨੀ ਦੇ ਕੋਲ ਰਕਮ ਸੀ, ਇੱਕ ਤਰ੍ਹਾਂ ਨਾਲ ਉਹ ਰਕਮ ਲੈ ਲਈ। ਉਹਨਾਂ ਦੇ ਮਨ 'ਚ ਕੀ ਸੀ ਇਹ ਤਾਂ ਉਹੀ ਦੱਸ ਸਕਦੇ ਸੀ, ਪਰ ਨਜ਼ਦੀਕੀ ਰਿਸ਼ਤਾ ਹੋਣ ਕਰਕੇ ਲੱਗਿਆ ਵੀ ਸ਼ਾਇਦ ਜੋ ਇਹ ਕਹਿ ਰਹੇ ਨੇ ਕਿ ਤੁਹਾਨੂੰ ਦੋ ਕਿੱਲੇ ਜ਼ਮੀਨ ਜ਼ਮੀਨ ਲੈ ਕੇ ਦੇ ਦਿਆਂਗੇ, ਤਾਂ ਪਰਿਵਾਰ ਵਾਲਿਆਂ ਨੇ ਵਿਸ਼ਵਾਸ ਕਰ ਲਿਆ। ਜਦ ਕਿ ਦੱਸਿਆ ਜਾਂਦਾ ਹੈ ਕਿ ਬੱਚਿਆਂ ਨੇ ਮਨਾ ਕੀਤਾ ਸੀ ਕਿ ਇਹ ਰਕਮ ਨਾ ਦਿੱਤੀ ਜਾਵੇ, ਪਰ ਕਹਿੰਦੇ ਜੇ ਖੂਨ ਦੇ ਰਿਸ਼ਤੇ ਹੁੰਦੇ ਨੇ, ਕਈ ਵਾਰ ਵਿਸ਼ਵਾਸ ਵੀ ਕਰਨਾ ਪੈਂਦਾ, ਪਰ ਜਦੋਂ ਵਿਸ਼ਵਾਸਘਾਤ ਹੁੰਦਾ ਤਾਂ ਰਿਸ਼ਤਿਆਂ ਤੇ ਵੀ ਕਈ ਤਰ੍ਹਾਂ ਦੇ ਪ੍ਰਸ਼ਨ ਚਿੰਨ੍ਹ ਲੱਗ ਜਾਂਦੇ ਨੇ। ਦੋਸਤੋ, ਇਤਨਾ ਹੀ ਨਹੀਂ, ਬੱਚਾ ਵੱਡਾ ਹੋ ਗਿਆ। ਅਗਰ ਜਦੋਂ ਬੱਚਾ ਵੱਡਾ ਹੋ ਜਾਵੇ ਤਾਂ ਉਹਨੂੰ ਵੀ ਕਈ ਤਰ੍ਹਾਂ ਦੇ ਕੰਮਕਾਰ ਕਰਨੇ ਹੁੰਦੇ ਨੇ, ਉਹਨੂੰ ਵੀ ਕਈ ਤਰ੍ਹਾਂ ਦੇ ਕੰਮਕਾਰ ਦੀ ਲੋੜ ਪੈਂਦੀ ਹੈ। ਦੋਸਤੋ, ਜਿਹੜਾ ਇਹ ਰਕਮ ਸੀ, ਇਹ ਰਕਮ S B I bank Pippal Mangoli ਦੇ ਵਿੱਚ ਜਮ੍ਹਾਂ ਸੀ, ਉੱਥੋਂ ਕਢਵਾ ਕੇ ਦਿੱਤੀ ਗਈ। ਇਹ ਰੁਪਏ ਕੁਲਦੀਪ ਸਿੰਘ ਦੀ ਸੜਕ ਹਾਦਸੇ ਮੌਤ ਹੋਈ ਸੀ, ਉਹ ਜਿਹੜਾ ਕਲੇਮ ਦਾ ਪੈਸਾ ਮਿਲਿਆ ਸੀ ਉਹ ਵੀ ਆਰੋਪੀ ਨੇ ਬਹਾਨੇ ਨਾਲ ਲੈ ਲਿਆ। ਦੋਸਤੋ, ਸਮਾਂ ਬੀਤਦਾ ਗਿਆ, ਬਲਜਿੰਦਰ ਸਿੰਘ ਬਾਲਗ ਹੋ ਗਿਆ, ਵੱਡਾ ਹੋ ਗਿਆ। ਸਿੰਘ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਆਰੋਪ ਹੈ ਕਿ ਜਿੰਨੇ ਵਾਰ ਵੀ ਬਲਜਿੰਦਰ ਸਿੰਘ ਨੇ ਨਾਨੇ ਅਤੇ ਮਾਮੇ ਤੋਂ ਪੈਸੇ ਮੰਗੇ ਤਾਂ ਪੈਸੇ ਤਾਂ ਕੀ ਦੇਣੇ ਸੀ, ਬਲਕਿ ਬਦਸਲੂਕੀ ਕੀਤੀ ਗਈ। ਉਸ ਤੋਂ ਬਾਅਦ ਉਹ ਸਾਰਾ ਗੱਲ ਆਪਣੇ ਪਰਿਵਾਰ 'ਚ ਦੱਸਦਾ ਰਿਹਾ ਵੀ ਉਹਦੇ ਨਾਲ ਪੈਸੇ ਮੰਗਣ ਤੇ ਕੀ ਹੋ ਗਿਆ। ਜਦੋਂ ਪੈਸੇ ਦੀ ਮੰਗ ਕੀਤੀ ਤੇ ਮਾਮੇ ਨੂੰ ਕਿਹਾ ਕਿ ਦੋ ਕਿੱਲੇ ਜ਼ਮੀਨ ਜੋ ਉਹਨਾਂ ਨੇ ਕਿਹਾ ਸੀ ਉਹਦੇ ਨਾਮ ਲਵਾ ਦਿੱਤੀ ਜਾਵੇ, ਤਾਂ ਵੀ ਉਹਦੀ ਗੱਲ ਨਹੀਂ ਮੰਨੀ ਗਈ। ਪੈਸੇ ਤੇ ਕ- ਜ਼ਮੀਨ ਦੇ ਨਾਮ ਤੇ ਟਾਲ ਮਟੋਲ ਕਰਨਾ ਸ਼ੁਰੂ ਕਰ ਦਿੱਤਾ ਗਿਆ। ਜਿਹੜਾ ਬਲਜਿੰਦਰ ਸਿੰਘ ਹੈ ਉਹ ਲੋਕਾਂ ਕੋਲ ਸੌ ਸੌ ਰੁਪਏ ਮੰਗ ਕੇ, ਆਪਣਾ ਉਧਾਰ ਮੰਗ ਕੇ ਆਪਣਾ ਗੁਜ਼ਾਰਾ ਚਲਾਉਂਦਾ ਸੀ ਕਿ ਪੈਸੇ ਦੀ ਇਤਨੀ ਤੰਗੀ ਆ ਚੁੱਕੀ ਸੀ, ਪੈਸੇ ਦੀ ਤੰਗੀ ਸੀ ਕਿਉਂਕਿ ਪੈਸੇ ਮੰਗ ਮੰਗ ਥੱਕ ਚੁੱਕਾ ਸੀ ਤੇ ਉਸ ਨੂੰ ਕੋਈ ਪੈਸੇ ਦੇਣ ਦਾ ਜਿਹੜਾ ਰਾਹ ਨਹੀਂ ਦੇ ਰਹੇ ਸਨ, ਉਲਟਾ ਆਰੋਪੀ ਕੇ ਜਲੀਲ ਵੀ ਕਰ ਦਿੰਦੇ ਸਨ।
ਆਰੋਪ ਹੈ ਕਿ ਜਿਹੜੀ ਕੁਲਦੀਪ ਸਿੰਘ ਦੀ ਪਤਨੀ ਹੈ, ਉਹ ਵੀ ਆਰੋਪੀਆਂ ਦਾ ਸਾਥ ਦਿੰਦੀ ਸੀ। ਦੋਸਤੋ, ਜਦੋਂ ਪੈਸੇ ਦੀ ਤੰਗੀ ਹੋਵੇ, ਪੈਸਾ ਨਾ ਹੋਵੇ, ਤਾਂ ਪੈਸੇ ਆਪਣੇ ਰਿਸ਼ਤੇਦਾਰਾਂ ਦੇ ਕੋਲ ਹੋਵੇ, ਉਹ ਵੀ ਨਾ ਦੇਵੇ, ਉਹ ਵੀ ਜਲੀਲ ਕਰੇ, ਆਪਣੇ ਵਾਅਦੇ ਤੋਂ ਮੁੱਕਰ ਜਾਵੇ, ਪੈਸੇ ਦੇਣ ਤੋਂ ਮੁੱਕਰ ਜਾਵੇ, ਜ਼ਮੀਨ ਜੋ ਦੋ ਕਿੱਲੇ ਗਈ ਸੀ ਉਹ ਲੈ ਕੇ ਦੇਣ ਤੋਂ ਆਪਣੇ ਨਾਮ ਕਰਾਉਣ ਤੋਂ ਮੁੱਕਰ ਜਾਵੇ, ਤਾਂ ਵਿਅਕਤੀ ਕੋਲ ਕੀ ਹੁੰਦਾ? ਉਹਨੂੰ ਮਿਲਦੀ ਹੈ ਟੈਨਸ਼ਨ, ਉਹਨੂੰ ਮਿਲਦਾ ਡਿਪਰੈਸ਼ਨ। ਆਰੋਪ ਹੈ ਕਿ ਜਦੋਂ ਇਹ ਸਾਰਾ ਮਾਮਲਾ ਉਹਦੇ ਨਾਲ ਵਿਚਰ ਰਿਹਾ ਸੀ, ਹੋ ਰਿਹਾ ਸੀ, ਉਹ ਬੜਾ ਦੁਖੀ ਸੀ। ਉਹਨੇ ਇਹ ਸਾਰੀ ਗੱਲ ਆਪਣੀ ਭੈਣ ਦਵਿੰਦਰ ਕੌਰ ਨੂੰ ਵੀ ਦੱਸੀ ਤੇ ਗੱਲਬਾਤ ਉਹਨੇ ਕਿਹਾ, ਮੈਂ ਹਰਜਿੰਦਰ ਸਿੰਘ, ਕਰਮ ਸਿੰਘ, ਗੁਰਵਿੰਦਰ ਸਿੰਘ ਤੋਂ ਕਾਫੀ ਤੰਗ ਆ ਚੁੱਕਾ ਹਾਂ, ਮੈਂ ਇਹਨਾਂ ਦੇ ਸਿਰ ਤੇ ਚੜ੍ਹ ਕੇ ਖੁਦਕੁਸ਼ੀ ਕਰ ਲਵਾਂਗਾ। ਜਿਸ ਸੰਬੰਧੀ ਅਸੀਂ ਹਰਜਿੰਦਰ ਸਿੰਘ, ਕਰਮ ਸਿੰਘ, ਗੁਰਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਕਿ ਸਾਡੇ ਭਤੀਜੇ ਦੇ ਪੈਸੇ ਮੋੜ ਦਿਓ, ਬਲਜਿੰਦਰ ਸਿੰਘ ਬਹੁਤ ਤੰਗ ਹੈ, ਜਿਨ੍ਹਾਂ ਨੇ ਸਾਨੂੰ ਕਾਫੀ ਬੁਰਾ ਭਲਾ ਕਿਹਾ। ਜਿਹੜਾ ਇਹਦੇ ਵਿੱਚ ਆਰੋਪੀ ਹਰਜਿੰਦਰ ਸਿੰਘ ਹੈ, ਉਹਨੇ ਵੀ ਚਾਰ ਲੱਖ ਰੁਪਇਆ ਜਿਹੜਾ ਇਹ ਕੰਪਲੇਂਟ ਕਰਨਾ ਕਰਤਾ ਨੇ ਉਹਨਾਂ ਦੇ ਸਾਹਮਣੇ ਲਿਆ ਸੀ, ਉਹ ਵੀ ਚਾਰ ਲੱਖ ਰੁਪਏ ਮੋੜਨ ਤੋਂ ਮਨਾ ਕਰ ਰਿਹਾ ਸੀ। ਇਸ ਤਰ੍ਹਾਂ ਬਲਜਿੰਦਰ ਸਿੰਘ ਕਾਫੀ ਤੰਗ ਆ ਚੁੱਕਿਆ ਸੀ। ਆਖਰ ਉਹੀ ਹੋਇਆ ਜੋ ਜਿਸ ਦਾ ਡਰ ਸੀ, ਜਿਹਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ ਸੀ, ਕਿ ਜਿਸ ਰਿਸ਼ਤਿਆਂ 'ਤੇ ਵਿਸ਼ਵਾਸ ਕੀਤਾ, ਜਿਸ ਰਿਸ਼ਤਿਆਂ, ਖੂਨ ਦੇ ਰਿਸ਼ਤਿਆਂ ਕਰਕੇ ਉਹ ਪੈਸੇ ਦੇ ਦਿੱਤੇ ਗਏ ਵਿਸ਼ਵਾਸ ਕਰਕੇ ਕਿ ਉਹ ਖੂਨ ਦੇ ਰਿਸ਼ਤੇ ਨੇ, ਨਜ਼ਦੀਕੀ ਰਿਸ਼ਤੇ ਨੇ, ਕਮ ਸੇ ਕਮ ਨਾਨਾ ਮਾਮਾ ਤਾਂ ਇੱਦਾਂ ਨਹੀਂ ਕਰਨਗੇ, ਨਾਨੇ ਨਾਨਾ ਮਾਮਾ ਤਾਂ ਆਪਣੇ ਇਸ ਪਰਿਵਾਰ ਦੀ ਸਪੋਰਟ ਕਰਨਗੇ, ਜੋ ਕਹਿ ਰਹੇ ਨੇ ਉਹ ਪੈਸੇ ਵੀ ਵਾਪਸ ਕਰਨਗੇ, ਜੋ ਜ਼ਮੀਨ ਲੈ ਕੇ ਦੇਣ ਦੀ ਗੱਲ ਕਰ ਰਹੇ ਨੇ ਉਹ ਜ਼ਮੀਨ ਲੈ ਕੇ ਵੀ ਦੇਣਗੇ। ਪਰ ਇਹ ਸੋਚਣਾ ਗਲਤ ਹੋਇਆ। ਉਹ ਬਲਜਿੰਦਰ ਸਿੰਘ ਸਿਰਫ ਪੈਸੇ ਮੰਗਦਾ ਰਿਹਾ, ਆਪਣਾ ਹੱਕ ਮੰਗਦਾ ਰਿਹਾ। ਉਹਨੂੰ ਨਾ ਪੈਸੇ ਮਿਲੇ, ਉਹਨੂੰ ਆਪਣਾ ਹੱਕ ਮਿਲਿਆ। ਆਖਰ ਉਹਨੇ ਤੰਗ ਆ ਕੇ ਉੱਨੀ ਅਪ੍ਰੈਲ ਨੂੰ ਫਾਂਸੀ ਦਾ ਫੰਦਾ ਲਾ ਕੇ ਆਤਮ ਹੱਤਿਆ ਕਰ ਲਈ। ਜਦੋਂ ਇਹ ਗੱਲ ਸਾਹਮਣੇ ਆਈ, ਬਾਹਰ ਆਈ, ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ, ਗੱਲਾਂ ਸਾਹਮਣੇ ਆਈਆਂ ਕਿ ਆਖਰ ਬੰਦਾ ਵਿਸ਼ਵਾਸ ਕਰੇ ਤੇ ਕਿਹਦੇ ਵਿਸ਼ਵਾਸ ਕਰੇ, ਰਿਸ਼ਤਾ ਕਿਹਦੇ ਨਾਲ ਵਿਸ਼ਵਾਸ ਦਾ ਰੱਖੇ। ਆਖਰ ਪੈਸਿਆਂ ਪਿੱਛੇ ਰਿਸ਼ਤੇ, ਖੂਨ ਦੇ ਰਿਸ਼ਤੇ ਪਾਣੀ ਪਾਣੀ ਹੋ ਰਹੇ ਨੇ। ਇਸ ਲਈ ਆਖਰ ਕੌਣ ਜ਼ਿੰਮੇਵਾਰ ਹੈ?
ਜੇ ਨਜ਼ਦੀਕੀ ਰਿਸ਼ਤੇ ਹੀ ਵਿਸ਼ਵਾਸਘਾਤ ਕਰ ਰਹੇ ਨੇ, ਨਜ਼ਦੀਕੀ ਨਜ਼ਦੀਕੀ ਰਿਸ਼ਤੇ ਹੀ ਇਸ ਤਰ੍ਹਾਂ ਦੇ ਧੋਖੇ ਕਰ ਰਹੇ ਨੇ, ਤਾਂ ਸਵਾਲ ਖੜ੍ਹਾ ਹੁੰਦਾ, ਸਵਾਲ ਉੱਠਦਾ ਕਿ ਆਖਰ ਕਿਹਦੇ ਵਿਸ਼ਵਾਸ ਕੀਤਾ ਜਾਵੇ, ਕਿ ਉਹ ਰਿਸ਼ਤੇ ਵਿਸ਼ਵਾਸ ਤੇ ਖਰੇ ਉਤਰਦੇ ਰਹਿਣ। ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਬਲਜਿੰਦਰ ਸਿੰਘ ਜਿਹਨੇ ਸੁਸਾਈਡ ਕੀਤਾ, ਉਹਦੀ ਭੂਆ ਪਰਮਜੀਤ ਕੌਰ ਦੇ ਬਿਆਨਾਂ ਤੇ ਬਲਜਿੰਦਰ ਸਿੰਘ ਦੇ ਨਾਨਾ ਕਰਮ ਸਿੰਘ, ਮਾਮਾ ਗੁਰਵਿੰਦਰ ਸਿੰਘ ਤੇ ਨਾਲ ਨਾਲ ਹਰਜਿੰਦਰ ਸਿੰਘ ਅਤੇ ਜਿਹੜਾ ਬਲਜਿੰਦਰ ਸਿੰਘ ਦੀ ਮਾਤਾ ਹੈ, ਉਹਦੇ ਖਿਲਾਫ ਵੀ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਸ਼ੰਭੂ ਪੁਲਿਸ ਵੱਲੋਂ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।